ਸਤਿ ਸ੍ਰੀ ਅਕਾਲ ਜੀ। ਮੈਂ ਭਗਤ, ਰੱਬ ਦਾ ਭਗਤ ਨਹੀਂ, ਬੰਦੇ ਦਾ, ਪਾਰਟੀਆਂ ਦਾ, ਸੰਪਰਦਾਇਆਂ ਦਾ ਭਗਤ, ਵਿਅਕਤੀ ਦਾ ਭਗਤ। ਮੈਂ ਬੜਾ ਇਮਾਨਦਾਰ ਭਗਤ ਹਾਂ। ਕੋਈ ਬੰਦਾ ਮਿੱਠੀਆਂ ਜੀਆਂ ਗੱਲਾਂ ਕਰ ਲਵੇ, ਮੈਂ ਉਹਦਾ ਭਗਤ ਬਣ ਜਾਂਦਾ। ਕੋਈ ਆ ਕੇ ਆਖੇ ਵੀ ਮੈਂ ਬਦਲਾਵ ਲਿਆਉਂ, ਅੱਛੇ ਦਿਨ ਲਿਆਉਂ, ਬੈਂਕ 'ਚ ਪੱਚੀ ਲੱਖ ਪਾਉਂ, ਹਜ਼ਾਰ ਹਜ਼ਾਰ ਬੁੜੀਆਂ ਨੂੰ ਵੀ ਪਾਉਂ, ਆਲੂ ਤੋਂ ਸੋਨਾ ਬਣਾਉਂ, ਬਸ ਮੈਂ ਉਹਦਾ ਭਗਤ ਹੋ ਜਾਂਦਾ, ਪੱਕਾ ਭਗਤ। ਮੇਰੇ ਤੋਂ ਵੱਡਾ ਭਗਤ ਤੁਹਾਨੂੰ ਦੁਨੀਆ ਤੇ ਨਹੀਂ ਮਿਲਣਾ। ਮੇਰੇ ਵਰਗੇ ਬਹੁਤ ਮਿਲ ਜਾਣਗੇ ਭਗਤ, ਸਾਡੀ ਗਿਣਤੀ ਬਹੁਤ ਆ। ਸਾਨੂੰ ਫੇਸਬੁੱਕ ਵਾਲੇ ਵਿਦਵਾਨ ਅੰਨੇ ਭਗਤ ਕਹਿੰਦੇ ਆ, ਪਰ ਫਿਰ ਵੀ ਅਸੀਂ ਕੋਈ ਗੁੱਸਾ ਨਹੀਂ ਕਰਦੇ, ਅਸੀਂ ਅੰਨੇ ਭਗਤ ਹਾਂ। ਅੰਨੇ ਭਗਤ, ਅੰਨੇ ਭਗਤ ਤਾਂ ਕਹਿੰਦੇ ਨੇ ਕਿਉਂਕਿ ਅਸੀਂ ਜਿਹਦੇ ਭਗਤ ਬਣ ਜਾਈਏ, ਉਹਦੀਆਂ ਸਾਰੀਆਂ ਗਲਤੀਆਂ ਨੂੰ ਵੀ ਅਸੀਂ ਅੱਖਾਂ ਬੰਦ ਕਰਕੇ ਮਾਫ ਕਰ ਦਿੰਦੇ ਆ। ਉਹਦੇ ਛਾਪੇ ਮਾੜੇ ਕਾਨੂੰਨ ਵੀ ਸਾਨੂੰ ਚੰਗੇ ਲੱਗਦੇ ਆ, ਉਹਦੀ ਕੀਤੀ ਹੋਈ ਲੁੱਟ ਵੀ ਸਾਨੂੰ ਪਰਉਪਕਾਰ ਲੱਗਦੀ ਹੈ। ਐਨੇ ਅੰਨੇ ਭਗਤਾਂ ਅਸੀਂ। ਤੇ ਜੇ ਕੋਈ ਉਹਦੇ ਖਿਲਾਫ ਫੇਸਬੁੱਕ ਤੇ ਪੋਸਟ ਪਾ ਦੇ, ਅੱਧੀ ਅੱਧੀ ਰਾਤ ਤਾਈਂ ਅਸੀਂ ਉਹਦੇ ਨਾਲ, ਬੰਦੇ ਨਾਲ ਲੜੀ ਜਾਂਦੇ ਆ ਕਮੈਂਟਾਂ ਦੇ ਵਿੱਚ ਵੀ ਤੂੰ ਸਾਡੇ ਈਸ਼ਟ ਨੂੰ, ਜਿਹਦੇ ਅਸੀਂ ਭਗਤਾਂ ਨੂੰ ਮਾੜਾ ਕਿਵੇਂ ਬੋਲਿਆ। ਇੰਨੇ ਪਾਵਰਫੁੱਲ ਭਗਤਾਂ ਅਸੀਂ, ਇੰਨੇ ਨਿਸਵਾਰਥ ਭਾਵਨਾ ਨਾਲ ਮਿਹਨਤ ਨਾਲ ਕੰਮ ਕਰਦੇ ਆ, ਪੱਲਿਓਂ ਪੈਸੇ ਖਰਚ ਕੇ ਅੱਧੀ ਅੱਧੀ ਰਾਤ ਤਾਈਂ ਅਸੀਂ ਝੰਡੀਆਂ ਪੋਸਟਰ ਲਾਉਂਦੇ ਤੁਰੇ ਫਿਰਦੇ ਰਹਿੰਦੇ ਆ। ਐਡੇ ਤਕੜੇ ਭਗਤਾਂ ਅਸੀਂ। ਪਤਾ ਨਹੀਂ ਹੁਣੇ ਸਾਡੀ ਭਗਤੀ ਸਾਡੀ ਕਮਜ਼ੋਰੀ ਹੈ ਕਿ ਤਾਕਤ ਹੈ, ਪਰ ਹਰ ਪੰਜ ਸਾਲ ਬਾਅਦ ਕੋਈ ਨਾ ਕੋਈ ਆਉਂਦਾ ਹੈ, ਸਾਨੂੰ ਭਰਮਾਉਂਦਾ ਹੈ, ਭਗਤ ਬਣਾਉਂਦਾ ਹੈ। ਅਗਲੇ ਪੰਜ ਸਾਲ ਵਾਸਤੇ ਸਾਨੂੰ ਪੱਕਾ ਭਗਤ ਬਣਾ ਲੈਂਦਾ ਅਗਲਾ, ਮਾਰ ਮੂਰ ਕੇ ਗੱਪ, ਤੇ ਅਸੀਂ ਬਣ ਜਾਂਦੇ ਆ ਅੰਨੇ ਭਗਤ। ਸਾਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ ਜੇ ਕੋਈ ਸਾਨੂੰ ਅੰਨਾ ਭਗਤ ਕਹਿੰਦਾ, ਅਸੀਂ ਹੈਗੇ ਆ, ਕਿਉਂਕਿ ਅਸੀਂ ਆਪਦੇ ਦਿਮਾਗ ਤੋਂ ਤਾਂ ਕੰਮ ਨਹੀਂ ਨਾ ਲੈਂਦੇ। ਅਸੀਂ ਤਾਂ ਅੱਖਾਂ ਬੰਦ ਕਰਕੇ ਜਿਵੇਂ ਪਾਰਟੀ ਵਾਲੇ ਕਹੀ ਜਾਂਦੇ ਨੇ ਉਵੇਂ ਹੀ ਕਰੀ ਜਾਂਦੇ ਆ। ਉਸ ਬੰਦੇ ਦੇ ਜਿਹਦੇ ਅਸੀਂ ਭਗਤ ਹੁੰਨੇ ਆ, ਐਡੇ ਤਕੜੇ ਭਗਤ ਹੁੰਨੇ ਆ ਵੀ ਉਹ ਬੰਦੇ ਦੇ ਹਰੇਕ ਬਚਨ ਨੂੰ ਬ੍ਰਹਮ ਵਾਕ ਮੰਨ ਕੇ ਕੰਮ ਕਰਦੇ ਆ ਅਸੀਂ। ਅਸੀਂ ਤਾਂ ਹਰ ਕੰਮ 'ਚ ਤੁਹਾਨੂੰ ਮੂਹਰੇ ਮਿਲਾਂਗੇ, ਧਰਨੇ ਲਾਉਣ 'ਚ, ਬਛਾਰਾ ਪਾਣੀ ਦੀਆਂ ਖਾਣ 'ਚ, ਪੁਲਿਸ ਦੇ ਡੰਡੇ ਖਾਣ 'ਚ, ਜੇਲ੍ਹਾਂ ਡੱਕਣ 'ਚ ਤੁਹਾਨੂੰ ਅਸੀਂ ਮੂਹਰੇ ਮਿਲਾਂਗੇ। ਚਲਾਕ ਲੋਕ ਸਾਡਾ ਬਹੁਤ ਫਾਇਦਾ ਚੱਕ ਲੈਂਦੇ ਨੇ, ਪਰ ਸਾਨੂੰ ਉਹਦਾ ਕੋਈ ਮਲਾਲ ਨਹੀਂ, ਕਿਉਂਕਿ ਅਸੀਂ ਅੰਨੇ ਭਗਤ ਹਾਂ। ਕਿਉਂਕਿ ਅਸੀਂ ਸਾਡੇ ਪਾਰਟੀ ਜਾਂ ਸਾਡੇ ਉਸ ਵਿਅਕਤੀ ਦੁਆਰਾ ਕਹੇ ਸ਼ਬਦਾਂ ਤੇ ਕਦੇ ਕਿੰਤੂ ਪਰੰਤੂ ਨਹੀਂ ਕਰਦੇ। ਨਾ ਨਾ ਨਾ, ਕਿੰਤੂ ਪਰੰਤੂ ਨਹੀਂ ਕਰਨਾ। ਅਸੀਂ ਤਾਂ ਜਿਵੇਂ ਉਹਨਾਂ ਨੇ ਕਹਿਤਾ ਉਵੇਂ ਹੀ ਚੱਲਣਾ। ਅਸੀਂ ਤਾਂ ਉਹ ਭਗਤ ਹਾਂ, ਕਹਿੰਦੇ ਨਹੀਂ ਹੁੰਦੇ ਵੀ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਰਿੱਛ ਅਸੀਂ ਐ, ਤਾਂ ਹੀ ਤਾਂ ਸਾਨੂੰ ਅੰਨੇ ਭਗਤ ਕਿਹਾ ਜਾਂਦਾ ਹੈ। ਅਸੀਂ ਅੰਨੇ ਭਗਤ।